ਦਿਨ ਜੋੜੇ ਝਾੜ ਲਾ, ਜੋੜੇ ਝਾੜ ਲਾ ਨਾ ਕਹਿ ਦੇਣਗੇ ਤੇ ਗੁਰਮੁਖੋ ਨੂੰ ਕਹਿਣਗੇ ਚਾਰ ਦਿਨ ਭਾਂਡੇ ਮਾਂਜ ਲਾ, ਹੋਰ ਉਹਦਾ ਕੁਛ ਨਹੀਂ ਵਿਗਾੜ ਸਕਦੇ ਸੁਖਬੀਰ ਬਾਦਲ ਦਾ। ਕਹਿੰਦੇ ਸ਼ਾਹ ਮੁਹੰਮਦਾ ਇੱਕ ਜਰਨੈਲ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਹੁੰਦੀ ਸਰਕਾਰ ਜੇ ਅੱਜ ਆਹ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ। ਅੱਜ ਬੰਦੀ ਸਿੰਘ ਤਾਂ ਇਹ ਵੇਖ ਰਹੇ ਹਨ ਵੀ ਅਸੀਂ ਕੌਮ ਵਾਸਤੇ ਕੁਰਬਾਨੀ ਕੀਤੀ ਆ ਤੇ ਗੁਰਮੁਖੋ ਪਿਆਰਿਓ ਕਿੰਨੀ ਕੁ ਕੌਮ ਉਹ ਇਸ ਮੋਰਚੇ ਦਾ ਭਲਾ ਸਾਥ ਦੇ ਰਹੀ ਆ।
ਸੋ ਦੋਸਤੋ, ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ। ਮੈਂ ਨਿਸ਼ਾਨ ਸਿੰਘ, Qaumi insaaf morcha ਚੰਡੀਗੜ੍ਹ ਮੋਹਾਲੀ ਦੇ ਵਿੱਚ ਪਹੁੰਚਿਆ ਅੱਜ ਹੈਗੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਜੀ। ਸੋ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਕੌਮੀ ਇਨਸਾਫ ਮੋਰਚੇ ਦੇ ਜਥੇਬੰਦੀ ਬਾਬਾ ਧੱਕੜ ਸਿੰਘ ਦੀ ਜਿਹੜੀ ਨਿਹੰਗ ਸਿੰਘ ਬਾਬੇ ਇੱਥੇ ਖੜੇ ਹੋਏ ਨੇ। ਦੇਖੋ ਆਪਣੇ ਟੈਂਟਾਂ ਦੇ ਕੋਲ ਕਿਵੇਂ ਨਿਸ਼ਾਨ ਸਿੰਘ ਇੱਥੇ ਲਹਿਰਾਏ ਹੋਏ ਨੇ। ਸੋ ਗੱਲਬਾਤ ਕਰਨ ਲੱਗੇ ਹਾਂ, ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਬਾਬਾ ਜੀ ਸਾਡੇ ਨਾਲ ਹੈਗੇ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਇਹ ਮੋਰਚਾ ਜਿਹੜਾ Qaumi insaaf morcha ਡੇਢ ਕੁ ਸਾਲ ਤੋਂ ਚੱਲ ਰਿਹਾ ਇੱਥੇ ਲਗਾਤਾਰ, ਤੁਹਾਨੂੰ ਕਿੰਨਾ ਕੁ ਸਮਾਂ ਹੋ ਗਿਆ ਇੱਥੇ ਸ਼ਮੂਲੀਅਤ ਕਰਦੇ ਨੂੰ?
ਹਾਂਜੀ, ਸਾਨੂੰ ਜੀ ਤਕਰੀਬਨ ਡੇਢ ਸਾਲ ਤੋਂ ਕੁਝ ਮਹੀਨੇ ਉੱਪਰ ਹੋ ਗਏ ਹਨ ਇੱਥੇ ਆਇਆਂ ਨੂੰ, ਤੇ ਫੌਜਾਂ ਡਟੀਆਂ ਬੈਠੀਆਂ ਵਾ, ਨਿਹੰਗ ਸਿੰਘ ਫੌਜਾਂ।
ਹੂੰ
ਇਹ ਕੌਮੀ ਲੋਕ ਇਨਸਾਫ ਮੋਰਚਾ ਜਿਹੜਾ ਇਹ ਬੰਦੀ ਸਿੰਘਾਂ ਵਾਸਤੇ ਤਿੰਨ ਸੌ ਅਠਾਈ ਸਰੂਪਾਂ ਦੇ ਇਨਸਾਫ ਵਾਸਤੇ ਹੀ ਇੱਥੇ ਮੋਰਚਾ ਲਾਇਆ ਜੀ।
ਖਾਲਸਾ ਜੀ, ਜਿਸ ਤਰ੍ਹਾਂ Qaumi insaaf morcha ਲੱਗਿਆ ਲੰਬੇ ਸਮੇਂ ਤੋਂ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ, ਇੱਥੇ ਕਿਹੜੇ ਕਿਹੜੀਆਂ ਜਥੇਬੰਦੀਆਂ ਜਿਹੜੀਆਂ ਲਗਾਤਾਰ ਜਿਹੜੀਆਂ ਚੱਲਦੀਆਂ ਨੇ ਇੱਥੇ ਚੰਡੀਗੜ੍ਹ ਮੋਹਾਲੀ ਦੇ ਵਿੱਚ?
ਹਾਂਜੀ, ਇੱਥੇ ਜੀ ਜਿਵੇਂ ਸਾਡੀ ਜਥੇਬੰਦੀ ਆ ਪੰਥ ਅਕਾਲੀ ਤਰਨਾ ਦਲ ਜਥੇਬੰਦੀ ਬਾਬਾ ਧੱਕੜ ਸਿੰਘ ਜਥੇਦਾਰ ਦਾਸ ਬਾਬਾ ਪ੍ਰਗਟ ਸਿੰਘ ਮੁਖੀ ਗੁਰਮੁਖੋ ਪਿਆਰਿਓ, ਇਸ ਤਰ੍ਹਾਂ ਹੀ ਜਥੇਬੰਦੀ ਬਾਬਾ ਰਾਜਾ ਰਾਜ ਸਿੰਘ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਵਾਲੇ, ਜਥੇਦਾਰ ਬਾਬਾ ਨਰਾਇਣ ਸਿੰਘ ਜੀ, ਉਹਨਾਂ ਦੇ ਭਰਾਤਾ ਭਾਈ ਧਰਮ ਸਿੰਘ ਜੀ ਉਹ ਵੀ ਇੱਥੇ ਗੱਜ ਰਹੇ ਆ, ਜਥੇਦਾਰ ਬਾਬਾ ਹੀਰਾ ਸਿੰਘ ਜੀ ਉਹ ਵੀ ਇੱਥੇ ਗੱਜ ਰਹੇ ਆ।
ਜੀ, ਹੂੰ ਹੂੰ ਜੀ, ਜੀ ਜੀ ਜੀ,
ਇੱਥੇ ਗੁਰਮੁਖੋ ਪਿਆਰਿਓ ਪੰਜ ਸੱਤ ਜਥੇਬੰਦੀਆਂ ਜਿਹੜੀਆਂ ਪਹਿਲਾਂ ਤੋਂ ਲੈ ਕੇ ਗੱਜ ਰਹੀਆਂ ਹਨ।
ਇਸ ਪਾਸੇ ਹੂੰ
ਹਾਂਜੀ
ਬਾਬਾ ਜੀ, ਇੱਥੋਂ ਦੇ ਜਿਹੜੇ ਕਮੇਟੀ ਮੈਂਬਰ ਹੈਗੇ ਨੇ ਕੌਮੀ ਇਨਸਾਫ ਮੋਰਚੇ ਦੇ, ਜਿਸ ਤਰ੍ਹਾਂ ਕਮੇਟੀ ਹੈਗੀ ਸੀਗੀ, ਹੁਣ ਸਾਰੇ ਕਮੇਟੀ ਮੈਂਬਰ ਇੱਥੇ ਹਾਜ਼ਰ ਹੈਗੇ ਨੇ ਜਾਂ ਪਹਿਲਾਂ ਜਿਵੇਂ ਇਹਨਾਂ ਦਾ ਆਪਸੀ ਕੋਈ ਤਿੱਤਰ ਬਿੱਤਰ ਹੋਈ ਸੀ, ਝਗੜਾ ਹੋਇਆ ਸੀ, ਉਹ ਕਿਵੇਂ ਹੈ?
ਹਾਂਜੀ ਜੀ, ਉਹ ਜੀ ਤਿੱਤਰ ਬਿੱਤਰ ਅੱਜ ਤੁਹਾਨੂੰ ਪਤਾ ਹੀ ਆ, ਆਂਦੇ ਮਾਇਆ ਹੋਈ ਨਾਗਣੀ ਜਗਤ ਰਹੀ ਲਵਟਾਏ, ਜੋ ਇਸ ਦੀ ਸੇਵਾ ਕਰੇ ਉਸੇ ਨੂੰ ਫਿਰ ਖਾਏ।
ਜੀ।
ਗੁਰਮੁਖੋ ਮਾਇਆ ਦਾ ਹੀ ਸਾਰਾ ਰੌਲਾ, ਮਾਇਆ ਤੋਂ ਰੌਲੇ ਪੈ ਜਾਂਦੇ ਆ।
ਹੂੰ
ਜੇ ਅੱਜ ਅਸੀਂ ਕੌਮ ਦੀ ਸੇਵਾ ਕਰਨੀ ਚਾਹੁੰਦੇ ਆ, ਦੇਸ਼ ਦੀ ਸੇਵਾ ਕਰਨੀ ਚਾਹੁੰਦੇ ਆ, ਤੇ ਸਾਨੂੰ ਮਾਇਆ ਦੇ ਡੰਗ ਤੋਂ ਬਚਣ ਦੀ ਜ਼ਰੂਰਤ ਆ ਜੀ।
ਜੀ।
ਹਾਂਜੀ,
ਖਾਲਸਾ ਜੀ, Qaumi insaaf morcha ਜਿਹੜਾ ਬੰਦੀ ਸਿੰਘਾਂ ਦੀ ਰਿਹਾਈ ਦੇ ਵਾਸਤੇ ਹੈਗਾ, ਤੁਸੀਂ ਇਹ ਗੱਲ ਕੀਤੀ ਹੈ ਵੀ ਜਥੇਬੰਦੀਆਂ ਇੱਥੇ ਸਾਰੀਆਂ ਹੈਗੀਆਂ ਨੇ।
ਹਾਂਜੀ, ਹਾਂਜੀ,
ਸੋ ਹੋਰ ਮੋਰਚਾ ਇਹ ਲੰਬਾ ਕਿੰਨੇ ਸਮੇਂ ਤੱਕ ਚੱਲੇਗਾ ਇੱਥੇ ਆ?
ਇਹ ਜੀ ਮੋਰਚਾ ਲੰਮਾ ਹੋਣਾ ਨਹੀਂ ਸੀ। ਇਹਦਾ ਇੱਕ ਹੀ ਕਾਰਨ ਆ ਮੋਰਚਾ ਲੰਮਾ ਹੋਣ ਦਾ, ਜਿਹੜੇ ਸਾਡੇ ਆਗੂ ਜਿਨ੍ਹਾਂ ਨੇ ਮੋਰਚੇ ਦੀ ਕਾਲ ਲਾਈ ਸੀ, ਉਹਨਾਂ ਨੇ ਜਿਹੜੇ ਢੰਗ ਦੇ ਨਾਲ ਸਾਨੂੰ ਕੌਮ ਨੂੰ ਸੇਧ ਦੇਣੀ ਸੀ, ਦਿੱਤੀ ਨਹੀਂ।
ਜੀ ਜੀ ਹੂੰ
ਉਹਨਾਂ ਨੂੰ ਜਿਸ ਤਰ੍ਹਾਂ ਸਾਨੂੰ ਦਿੱਤੀਆਂ ਸੀ ਕਾਲਾਂ ਤੇ ਘੋੜੇ ਲੈ ਕੇ ਆ ਜਾਓ, ਸਿੰਘ ਲੈ ਕੇ ਆ ਜਾਓ, ਆਪਾਂ ਕੌਮੀ ਲੋਕ ਇਨਸਾਫ ਮੋਰਚੇ ਦਾ ਸਾਥ ਦੇਣਾ। ਅਸੀਂ ਗੁਰਮੁਖੋ ਪਿਆਰਿਓ ਆਪਣੇ ਘੋੜਿਆਂ ਸਮੇਤ, ਆਪਣੀ ਜਥੇਬੰਦੀ ਸਮੇਤ ਸਾਰੇ ਹੀ ਪਿੰਡਾਂ ਦੇ ਘਰਾਂ ਦੇ ਕਾਰੋਬਾਰ ਠੱਪ ਕਰਕੇ ਆ ਸਾਡੇ ਇੱਕੋ ਹੀ ਮਸਲਾ ਸੀ, ਸਾਡੇ ਭਰਾ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਲੰਮੇ ਸਮੇਂ ਤੋਂ, ਉਹਨਾਂ ਨੂੰ ਕਢਾ ਕੇ ਬਾਹਰ ਆਉਣਾ।
ਹੂੰ ਜੀ
ਤੇ ਪਰ ਗੁਰਮੁਖੋ ਉਹ ਸਾਡੇ ਨਾਲ ਐਸਾ ਹੀ ਹਾਲਤ ਹੋ ਗਈ ਆ, ਅੱਜ ਮੋਰਚਾ ਗੁਰਮੁਖੋ ਡੇਢ ਸਾਲ ਤੋਂ ਉੱਪਰ ਹੋ ਗਿਆ, ਜਿਹਦੇ ਜਰੀਏ ਇਹ ਮੋਰਚਾ ਸਾਡਾ ਬਹੁਤ ਲੰਮਾ ਹੋ ਗਿਆ ਵਾ।
ਜੀ
ਇਸ ਮੋਰਚੇ ਦੇ ਵਿੱਚ ਗੁਰਮੁਖੋ ਸਾਥ ਜਿਵੇਂ ਸਾਨੂੰ ਦੇਣਾ ਚਾਹੀਦਾ ਸੀ ਸਿੱਖ ਕੌਮ ਨੂੰ, ਪੰਥ ਨੂੰ ਤੇ ਕੌਮ ਦੇ ਆਗੂਆਂ ਨੂੰ, ਉਸ ਤਰ੍ਹਾਂ ਧਿਆਨ ਦੇ ਨਾਲ ਗੁਰਮੁਖੋ ਪਿਆਰਿਓ ਮੋਰਚੇ ਦਾ ਸਾਥ ਦਿੱਤਾ ਨਹੀਂ।
ਜੀ ਜੀ ਹੂੰ
ਜੇ ਦਿੱਤਾ ਤੇ ਜਿਹੜੇ ਜ਼ਿੰਮੇਵਾਰਾਂ ਨੇ ਸੱਦਿਆ ਸੀ, ਜਦੋਂ ਕਿਸੇ ਪ੍ਰਾਹੁਣਿਆਂ ਨੂੰ, ਰਿਸ਼ਤੇਦਾਰਾਂ ਨੂੰ ਘਰ ਸੱਦ ਲਈਏ, ਉਹਨਾਂ ਦੀ ਰੋਟੀ ਪਾਣੀ ਦਾ ਪ੍ਰਬੰਧ ਕਰਨਾ ਵੀ ਜ਼ਰੂਰੀ ਆ।
ਜੀ ਹੂੰ
ਗੁਰਮੁਖੋ ਆ ਵੇ ਘੋੜਿਆਂ ਦੀਆਂ ਵੱਖੀਆਂ ਵੱਜੀਆਂ ਪਈਆਂ ਅੱਜ ਸਾਡਿਆਂ ਦੀਆਂ, ਤਾਂ ਕੋਈ ਅਜੇ ਦਾਣਾ ਨਾ ਘੋੜਿਆਂ ਵਾਸਤੇ ਆ ਰਿਹਾ ਨਾ।
ਜੀ
ਗੁਰਮੁਖੋ ਪਿਆਰਿਓ, ਆ ਜਿਹੜੀਆਂ ਸਾਡੀਆਂ ਫੌਜਾਂ ਲੰਗਰ ਦੀਆਂ ਰਸਤਾਂ ਆ ਰਹੀਆਂ, ਜਦੋਂ ਲੰਗਰ ਦੀਆਂ ਰਸਤਾਂ ਦਾਣਾ ਇਹ ਮਸਤਾਨੇ ਹੋ ਜਾਂਦੇ ਲੰਗਰ ਦੇ ਪਹਿਰੇ। ਇਸ ਤਰ੍ਹਾਂ ਹੀ ਫੇਰੂ ਸ਼ਹਿਰ ਦੇ ਜੰਗ 'ਚ ਹੋਈ ਆ।
ਜੀ
ਜਿਵੇਂ ਆਖਿਆ ਕਿ ਜਿਵੇਂ ਆਖਿਆ ਜਾਂਦਾ ਸ਼ਾਹਜਹਾਨ ਦੂਜਾ ਆਪਣਾ ਆਖਿਆ ਜਾਂਦਾ ਵੀ ਜਿਹੜੇ ਭੁੱਖ ਰਾਤੀ ਜਿਵੇਂ ਕਹਿੰਦੇ ਆ ਭੁੱਖ ਜਿਹੜੀ ਹੈ ਨਾ ਗੁਰਮੁਖੋ ਪਿਆਰਿਓ, ਇਹਦੇ ਵਾਸਤੇ ਪ੍ਰਸ਼ਾਦੇ ਦੀ ਹਰ ਇੱਕ ਸਿੰਘ ਨੂੰ ਵੀ ਲੋੜ ਆ, ਘੋੜਿਆਂ ਨੂੰ ਦਾਣੇ ਦੀ ਲੋੜ ਆ।
ਜੀ ਹੂੰ ਜੀ
ਪਰ ਗੁਰਮੁਖੋ ਜੇ ਬਾਹਰਲੇ ਮੁਲਕਾਂ ਦੇ ਵਿੱਚੋਂ ਦਾਅਵਾ ਰੱਖਦੇ ਆ, ਅਸੀਂ ਗੁਰਮੁਖੋ ਮੋਰਚੇ ਵਾਸਤੇ ਕਰੋੜਾਂ ਰੁਪਈਏ ਘਲਾਏ ਆ।
ਜੀ
ਮੈਂ ਪੁੱਛਣਾ ਚਾਹੁੰਦਾ ਘਲਾਏ ਕਿਹਦੇ ਕੋਲੇ ਆ? ਆ ਘੋੜਿਆਂ ਵਾਸਤੇ ਗੁਰਮੁਖੋ ਅਜੇ ਤੱਕ ਦਾਣਾ ਨਹੀਂ ਪਹੁੰਚਦਾ ਪਿਆ।
ਜੀ
ਇਹ ਗੁਰਮੁਖੋ ਲੰਗਰ ਦੀਆਂ ਰਸਤਾਂ ਨਹੀਂ ਪਹੁੰਚਦੀਆਂ ਪਈਆਂ। ਇਸ ਚਲੋ ਕਮ ਸੋ ਕਮ ਕਿਸੇ ਨੂੰ ਕੋਈ ਪੈਸੇ ਦੀ ਲੋੜ ਨਹੀਂ, ਪਰ ਲੰਗਰ ਦੀ ਤਾਂ ਜ਼ਰੂਰਤ ਆ ਨਾ। ਇਹ ਬੜੇ ਸਾਨੂੰ ਧਿਆਨ ਦੇਣ ਦੀ ਲੋੜ ਸੀ। ਇਸ ਤਰ੍ਹਾਂ ਹੀ ਫੇਰੂ ਸ਼ਹਿਰ ਦੇ ਜੰਗ ਦੇ ਵਿੱਚ ਹੋਇਆ ਵਾ, ਕਹਿੰਦੇ ਸ਼ਾਹ ਮੁਹੰਮਦਾ ਇੱਕ ਜਰਨੈਲ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ।
ਜੀ
ਹੁੰਦੀ ਸਰਕਾਰ ਜੇ ਅੱਜ ਆਹ ਮੁੱਲ ਪਾਉਂਦੀ ਜਿਹੜੀਆਂ ਖਾਲਸੇ ਤੇਗਾਂ ਮਾਰੀਆਂ ਨੇ। ਅੱਜ ਬੰਦੀ ਸਿੰਘ ਤਾਂ ਇਹ ਵੇਖ ਰਹੇ ਹਨ, ਵੀ ਅਸੀਂ ਕੌਮ ਵਾਸਤੇ ਕੁਰਬਾਨੀ ਕੀਤੀ ਆ। ਤੇ ਗੁਰਮੁਖੋ ਪਿਆਰਿਓ, ਕਿੰਨੀ ਕੁ ਕੌਮ ਉਹ ਇਸ ਮੋਰਚੇ ਦਾ ਭਲਾ ਸਾਥ ਦੇ ਰਹੀ ਆ, ਕਿੰਨੇ ਕੁ ਮਰ ਜੀਵੜੇ ਸਿੰਘ ਹਨ। ਪਰ ਆ ਗੁਰਮੁਖੋ ਸਾਡੀਆਂ ਪੰਜ ਸੱਤ ਜਥੇਬੰਦੀਆਂ ਬੈਠੀਆਂ ਤੇ ਗੁਰਮੁਖੋ ਸਾਨੂੰ ਇਹ ਮੋਰਚੇ ਦਾ ਜੇ ਸਾਥ ਨਹੀਂ ਦਿੱਤਾ ਜਾਂਦਾ, ਜੇ ਮੋਰਚੇ ਦੀ ਢਾਹ ਲੱਗਦੀ ਆ ਤੇ ਪੂਰੀ ਸਿੱਖ ਕੌਮ ਦੀ ਪੱਗ ਨੀਵੀਂ ਹੁੰਦੀ ਆ।
ਹੂੰ
ਜੇ ਮੋਰਚੇ ਦੀ ਹਾਰ ਹੁੰਦੀ ਆ, ਇਹ ਸਿੱਖ ਕੌਮ ਦੀ ਤੇ ਪੰਥ ਦੀ ਹਾਰ ਹੁੰਦੀ ਆ ਜੀ।
ਖਾਲਸਾ ਜੀ, ਜਿਸ ਤਰ੍ਹਾਂ ਕਮੇਟੀ ਇੱਥੇ Qaumi insaaf morcha ਦੀ ਇਕੱਤੀ ਮੈਂਬਰੀ, ਜਿਵੇਂ ਤੁਸੀਂ ਗੱਲ ਕਹੀਏ ਰਾਸ਼ਨ ਪਾਣੀ ਦੀ ਜਾਂ ਘੋੜਿਆਂ ਨੂੰ ਦਾਣਾ ਪਾਣੀ, ਕੀ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਹੈਗੀ?
ਹਾਂਜੀ ਹਾਂਜੀ, ਇਹ ਜੀ ਕਮੇਟੀ ਦੀ ਜ਼ਿੰਮੇਵਾਰੀ। ਜੇ ਕਮੇਟੀ ਦੇ ਇੱਕ ਮੈਂਬਰ ਨੂੰ ਕਹੀਦਾ ਜਾ ਕੇ ਵੀ ਘੋੜਿਆਂ ਵਾਸਤੇ ਦਾਣਾ ਭੇਜੋ, ਉਹ ਅਗਲੇ ਮੈਂਬਰ ਕੋਲੇ ਘਲਾ ਦਿੰਦਾ।
ਹੂੰ
ਅਗਲੇ ਮੈਂਬਰ ਨੂੰ ਪੁੱਛੀਦਾ, ਉਹ ਆਂਹਦਾ ਜੀ ਮੇਰੇ ਕੋਲੇ ਤਾਂ ਹਿਸਾਬ ਕਿਤਾਬ ਹੀ ਨਹੀਂ।
ਜੀ।
ਤੀਜੇ ਨੂੰ ਪੁੱਛੀਦਾ, ਉਹਦਾ ਕੋਈ ਚੜਾਵਾ ਹੀ ਨਹੀਂ ਆਇਆ ਗੋਲਕ ਦੇ ਵਿੱਚ।
ਬਾਬਾ ਜੀ, ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਰਾਜਾ ਰਾਜ ਸਿੰਘ ਹੈਗੇ ਨੇ।
ਹਾਂਜੀ, ਬਾਬਾ ਰਾਜਾ ਰਾਜ ਸਿੰਘ ਵੀ ਕਮੇਟੀ ਦੇ ਮੈਂਬਰ ਸੀ।
ਜੀ।
ਗੁਰਮੁਖੋ ਇਸ ਤਰ੍ਹਾਂ ਹੁੰਦਾ ਵਾ, ਜਿਵੇਂ ਸਾਡਾ ਜਥੇਦਾਰ ਸੀ ਬਾਬਾ ਰਾਜਾ ਰਾਜ ਸਿੰਘ, ਉਹ ਲੋਕਾਂ ਨੂੰ ਕਾਲ ਲਾਉਂਦੇ ਆ ਵੀ ਦਾਣਾ ਭੇਜੋ, ਚਾਹੇ ਕੋਈ ਰਸਤ ਪਾਣੀ ਭੇਜੋ।
ਜੀ ਜੀ
ਗੁਰਮੁਖੋ ਪਿਆਰਿਓ, ਇਹ ਤੇ ਇਹ ਹੀ ਤਾਂ ਅਜੇ ਤੱਕ ਰੌਲਾ ਚੱਲਦਾ ਪਿਆ ਵੰਡ ਕੇ ਛਕਣ ਦਾ।
ਜੀ
ਵੰਡ ਕੇ ਛਕਣਾ, ਲੋੜਵੰਦਾਂ ਦੀ ਸਹਾਇਤਾ ਕਰਨੀ। ਰਾਜਾ ਰਾਜ ਸਿੰਘ ਆਪਦੀ ਜਥੇਬੰਦੀ ਸਮੇਤ ਡਟਿਆ ਬੈਠਾ, ਜਿਵੇਂ ਦੂਜੀਆਂ ਜਥੇਬੰਦੀਆਂ ਡਟੀਆਂ ਬੈਠੀਆਂ।
ਹੂੰ
ਤੇ ਜਿਹੜਾ ਦਾਣਾ ਵਾ ਉਹ ਗੁਰਮੁਖੋ ਪਿਆਰੋ ਸਾਡੇ ਘੋੜਿਆਂ ਵਾਸਤੇ ਅਜੇ ਤੱਕ ਨਹੀਂ ਪਹੁੰਚਦਾ ਪਿਆ ਜੀ।
ਚੱਲ ਮੈਂ ਹੂੰ
ਕੋਈ ਜਥੇਬੰਦੀ ਨਹੀਂ ਪਹੁੰਚਾ ਰਹੀ, ਕੋਈ ਕਮੇਟੀ ਨਹੀਂ ਪਹੁੰਚਾ ਰਹੀ।
ਖਾਲਸਾ ਜੀ, Qaumi insaaf morcha ਤੇ ਜਦੋਂ ਵੀ ਪਹਿਲਾਂ ਕਾਲ ਦਿੱਤੀ ਜਾਂਦੀ ਸੀ ਸੰਗਤਾਂ ਨੂੰ, ਲੱਖਾਂ ਸੰਗਤਾਂ ਆਉਂਦੀਆਂ ਸੀ, ਲੇਕਿਨ ਜਿਹੜਾ ਪਰਮਾਨੈਂਟ ਮੋਰਚਾ ਚੱਲਦਾ ਹੈ, ਲਗਾਤਾਰ ਸੰਗਤ ਇੱਥੇ ਹਾਜ਼ਰ ਕਿਉਂ ਨਹੀਂ ਹੁੰਦੀ?
ਇੱਧਰ ਨੂੰ ਚੱਲ। ਹਾਂਜੀ, ਇਹ ਜੀ ਲਗਾਤਾਰ ਤਾਂ ਹੀ ਨਹੀਂ ਹੋ ਰਹੀ, ਜਿਹੜੇ ਸਾਡੇ ਆਗੂ ਹੈ ਨਾ ਜ਼ਿੰਮੇਵਾਰ, ਉਹਨਾਂ ਦੇ ਮਨ ਦੇ ਵਿੱਚ ਪਤਾ ਨਹੀਂ ਕੀ ਖਿਆਲ ਆ, ਕਿਉਂ ਕੌਮ ਨੂੰ ਸਿੱਧੀ ਗੱਲ ਨਹੀਂ ਦੱਸਦੇ।
ਜੀ।
ਜੇ ਕੌਮ ਨੂੰ ਦੱਸਣ, ਪੰਥ ਨੂੰ ਦੱਸਣ ਵੀ ਅਸੀਂ ਆਪਦੇ ਦਿਲੋਂ ਤੁਰੇ ਆ, ਤੇ ਫਿਰ ਮੋਰਚੇ ਦੀ ਜ਼ਰੂਰ ਚੜ੍ਹਦੀ ਕਲਾ ਹੋਵੇ। ਆ ਜਿਵੇਂ ਹੁਣ ਗੁਰਮੁਖੋ ਪਿਆਰਿਓ ਮੋਰਚੇ ਦੇ ਪੰਦਰਾਂ ਪੰਦਰਾਂ ਅਗਸਤ ਦੀ ਕਾਲ ਲਾਈ ਆ, ਉਸ ਕਾਲ ਦੇ ਉੱਤੇ ਅਸੀਂ ਵੀ ਆਪਦੀ ਜਥੇਬੰਦੀ ਵੱਲੋਂ ਆਪਣੇ ਵੱਲੋਂ ਬੇਨਤੀ ਕਰਦੇ ਹਾਂ, ਵੱਧ ਤੋਂ ਵੱਧ ਫੌਜਾਂ ਇਸ ਮੋਰਚੇ ਦੇ ਪੰਦਰਾਂ ਅਗਸਤ ਨੂੰ ਗੁਰਮੁਖੋ ਪਿਆਰਿਓ ਸਾਥ ਦਿਓ, ਵੱਧ ਤੋਂ ਵੱਧ ਫੌਜਾਂ ਇੱਥੇ ਜੀ।
ਹੂੰ ਖਾਲਸਾ ਜੀ, ਡੇਢ ਸਾਲ ਹੋ ਗਏ ਇੱਥੇ ਮੋਰਚਾ ਲੱਗੇ ਨੂੰ, ਸਰਕਾਰ ਦੇ ਕੰਨਾਂ ਤੇ ਕੋਈ ਜੂੰ ਸਰਕੀ ਹੈ?
ਹਾਂਜੀ, ਸਰਕਾਰ ਦੇ ਕੰਨਾਂ ਤੇ ਜੂੰ ਤਾਂ ਹੀ ਨਹੀਂ ਸਰਕਰੀ ਸਾਡੀ ਬੇਤਫਾਕੀ ਕਰਕੇ। ਇੱਕ ਸਰਕਾਰ ਦੇ ਨਾਲੋਂ ਸਾਡੇ ਆਗੂਆਂ ਦਾ ਤੇ ਸਾਡੇ ਕੌਮੀ ਲੋਕ ਇਨਸਾਫ ਮੋਰਚੇ ਦੇ ਪ੍ਰਬੰਧਕਾਂ ਦਾ ਇਹ ਵਿੱਚ ਕਮੀਆਂ ਕਰਕੇ ਸਾਡਾ ਜਿਹੜਾ ਮੋਰਚੇ ਦੀ ਹਜੇ ਸਫਲਤਾ ਨਹੀਂ ਮਿਲਦੀ ਜੀ।
ਝੱਲਾ ਮਾਰ ਘੋੜਾ ਚੱਲੀਏ ਜੀ। ਇਹ ਖਾਲਸਾ ਜੀ, ਮੋਰਚਾ ਜਿਹੜਾ ਹੈਗਾ Qaumi insaaf morcha, ਹੁਣ ਕਦੋਂ ਕੁ ਤੱਕ ਚੱਲੇਗਾ?
ਹਾਂਜੀ, ਅਸੀਂ ਤਾਂ ਜੀ ਲੰਮੇ ਦਾਈਏ ਕੀਤੇ ਆ, ਪਤਾ ਨਹੀਂ ਉਹ ਕਮੇਟੀ ਵਾਲਿਆਂ ਦੇ ਮਨ ਦੇ ਵਿੱਚ ਕੋਈ ਬੇਈਮਾਨੀ ਆ ਵੀ ਇਹਨਾਂ ਨੂੰ ਦਾਣਾ ਵੀ ਨਾ ਭੇਜੋ, ਇਹਨਾਂ ਨੂੰ ਲੰਗਰ ਦੀ ਰਸਤ ਵੀ ਨਾ ਦਿਓ ਤੇ ਆਪੇ ਆਪਦੇ ਘੋੜੇ ਖੋਲ ਕੇ ਤੁਰ ਜਾਣ। ਗੁਰਮੁਖੋ, ਇਹਦਾ ਬਾਬੇ ਫਰੀਦ ਨੇ ਵੀ ਆਖਿਆ ਵਾ, ਮੌਤੋਂ ਭੁੱਖ ਬੁਰੀ ਰਾਤ ਸੁੱਤੇ ਖਾ ਕੇ ਦਿਨੇ ਫੇਰ ਖਰੀ। ਇਹ ਜਿਹੜੀ ਭੁੱਖ ਹੈ ਸਤਾਉਂਦੀ ਆ। ਆ ਜਿਹੜੀਆਂ ਫੌਜਾਂ ਸਾਡੇ ਨਾਲ ਆ, ਇਹਨਾਂ ਨੂੰ ਲੀੜੇ ਕੱਪੜੇ ਦੀ ਵੀ ਜ਼ਰੂਰਤ ਆ, ਗੁਰੂ ਕੇ ਸ਼ਾਸਤਰਾਂ ਦੀ ਵੀ ਜ਼ਰੂਰਤ ਆ। ਅਤੇ ਗੁਰਮੁਖੋ ਪਿਆਰਿਓ, ਇਸ ਕਰਕੇ ਅਸੀਂ ਬੇਨਤੀ, ਜੇ ਕੋਈ ਸਾਡੀ ਜਿਹਦੇ ਤੱਕ ਵੀਡੀਓ ਪਹੁੰਚਦੀ ਆ, ਉਹਨੂੰ ਗੁਰਮੁਖੋ ਪਿਆਰਿਓ ਬੇਨਤੀ ਕਰਦੇ ਆ, ਜਿਹੜੇ ਵੀ ਮੋਰਚੇ ਦੇ ਉੱਤੇ ਸਿੰਘ ਬੈਠੇ ਆ ਉਹਨਾਂ ਨੂੰ ਲੋੜੀਂਦਾ ਸਮਾਨ ਗੁਰੂ ਕੀ ਸੰਗਤ ਭੇਜੇ। ਸਾਨੂੰ ਹੁਣ ਕਿਸੇ ਦੇ ਕੋਈ ਆਸ ਨਹੀਂ ਰਹਿ ਗਈ, ਪਰ ਗੁਰੂ ਕੀ ਸੰਗਤ ਨੂੰ ਜ਼ਰੂਰ ਅਸੀਂ ਬੇਨਤੀ ਕਰਦੇ ਆ ਜੀ।
ਇੱਕ ਸਵਾਲ ਕਰ
ਜੈਕਾਰੇ ਸ਼ਹੀਦ ਸਿੰਘਾਂ ਨੂੰ ਭਾਵੇ।
ਹਾਂਜੀ ਹਾਂਜੀ, ਉਹ ਵੱਖਰੀ ਕਰ ਲਈਏ, ਬਹਿ ਕੇ ਕਰ ਲਈਏ ਕਿਤੇ।
ਨਹੀਂ ਇੱਥੇ ਕਰ।
ਕਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ।
ਅੱਛਾ, ਸਤਿ ਸ੍ਰੀ ਅਕਾਲ।
ਖਾਲਸਾ ਜੀ, ਗੱਲ ਕਰਦੇ ਹਾਂ ਸਿੱਖ ਸਿਆਸਤ ਜਿਹੜੀ ਹੈਗੀ ਹੈ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਪ੍ਰਧਾਨ ਪਿਛਲੇ ਦਿਨਾਂ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਪਹੁੰਚਿਆ, ਸੋ ਜਿਹੜਾ ਮੁਆਫੀਨਾਮਾ ਦਿੱਤਾ, ਤੁਹਾਨੂੰ ਕੀ ਲੱਗਦਾ ਹੈ ਇਹਦੇ ਤੇ ਕੀ ਹੋਵੇਗਾ?
ਹਾਂਜੀ। ਹਾਂਜੀ। ਹਾਂਜੀ, ਹਾਂ, ਇਹ ਜੀ ਮਾਫੀਨਾਮੇ ਗੁਰਮੁਖੋ ਪਿਆਰਿਓ, ਜਿਹੜੇ ਮਾਫੀਨਾਮੇ ਦੀ ਗੱਲ ਕੀਤੀ ਜਾ ਰਹੀ ਆ, ਇਹ ਮਾਫੀਨਾਮੇ ਤੇ ਹੁਕਮਨਾਮੇ ਪਹਿਲਾਂ ਵੀ ਇਹਨਾਂ ਨੂੰ ਸੁਣਾਏ ਗਏ ਆ, ਪਰ ਇਹਦਾ ਅਸਰ ਕਿਉਂ ਨਹੀਂ ਹੋ ਰਿਹਾ? ਇਹਦਾ ਇੱਕੋ ਹੀ ਕੰਮ ਆ, ਇਹ ਜਿਹੜਾ ਇਹਨਾਂ ਦਾ ਪਰਿਵਾਰ, ਜਿਹੜੇ ਸਿਆਸੀ ਲੀਡਰ ਹਨ, ਇਹਨਾਂ ਦਾ ਪਰਿਵਾਰ ਹੀ ਆ ਜਿਨ੍ਹਾਂ ਦੇ ਕੋਲੇ ਕਮੇਟੀ ਆ। ਇਹ ਇੱਕ ਬੜਾ ਵੱਡਾ ਸੋਚੀ ਸਮਝੀ ਸਾਜ਼ਿਸ਼ ਆ, ਇਹ ਇੱਕ ਨਾਟਕ ਰਚਿਆ ਜਾ ਰਿਹਾ। ਵੱਧ ਤੋਂ ਵੱਧ ਕਹਿਣਗੇ ਜੀ ਚਾਰ ਦਿਨ ਜੋੜੇ ਝਾੜ ਲਾ, ਜੋੜੇ ਝਾੜ ਲਾ ਨਾ ਕਹਿ ਦੇਣਗੇ ਤੇ ਗੁਰਮੁਖੋ ਨੂੰ ਕਹਿਣਗੇ ਚਾਰ ਦਿਨ ਭਾਂਡੇ ਮਾਂਜ ਲਾ। ਹੋਰ ਉਹਦਾ ਕੁਛ ਨਹੀਂ ਵਿਗਾੜ ਸਕਦੇ ਸੁਖਬੀਰ ਬਾਦਲ ਦਾ, ਨਾ ਹੀ ਉਹਨੂੰ ਕੋਈ ਅਕਾਲੀ ਫੂਲਾ ਸਿੰਘ ਵਾਂਗੂ ਸਜ਼ਾ ਦੇ ਸਕਦਾ। ਕੋਟਲੇ ਬੰਨ੍ਹ ਕੇ ਉਹਨੂੰ ਇਮਲੀ ਦੇ ਦੂਜੇ ਮੁੱਢ ਦੇ ਨਾਲ ਤੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਟਲੇ ਮਾਰੇ ਸੀ। ਚਾਹੇ ਤਾਂ ਜਿਹੜੇ ਜਥੇਦਾਰ ਬਣਾਏ ਆ ਤਖਤਾਂ ਦੇ, ਉਹ ਵੀ ਸਾਨੂੰ ਸੁਖਬੀਰ ਬਾਦਲ ਨੂੰ ਕੋਟਲੇ ਮਾਰ ਕੇ ਵਿਖਾਉਣ, ਚਾਹੇ ਕੋਈ ਇਹੋ ਜੀ ਕਹਿਣ ਵੀ ਜਿਹੜੀ ਇਹਨੇ ਪ੍ਰਾਪਰਟੀ ਜਿੰਨੀ ਵੀ ਬਣਾਈ ਆ ਉਹਦੇ ਵਿੱਚੋਂ ਲੋਕਾਂ ਦੇ, ਗਰੀਬਾਂ ਦੇ, ਲੋੜਵੰਦਾਂ ਦੀ ਸਹਾਇਤਾ ਵਾਸਤੇ ਉਹ ਸਾਰੀ ਵਰਤਾ ਦੇਣ, ਜਿਹੜਾ ਗਰੀਬਾਂ ਦਾ ਖੂਨ ਨਿਚੋੜਿਆ। ਤੇ ਗੁਰਮੁਖੋ ਪਿਆਰੋ, ਫੇਰ ਤਾਂ ਪਤਾ ਲੱਗੇਗਾ ਵੀ ਇਹਨੂੰ ਕੋਈ ਸਜ਼ਾ ਦਿੱਤੀ ਆ। ਜੇ ਭਾਂਡੇ ਮਾਂਜਣ ਦੀ ਤੇ ਜੋੜੇ ਝਾੜਨ ਦੀ ਦਿੱਤੀ, ਇਹ ਕੋਈ ਸਜ਼ਾ ਨਹੀਂ ਜੀ।
ਸੋ ਦੋਸਤੋ, ਮੈਂ ਪਹੁੰਚਿਆ ਸੀਗਾ Qaumi insaaf morcha ਮੋਹਾਲੀ ਚੰਡੀਗੜ੍ਹ ਦੇ ਵਿੱਚ। ਸੋ ਜਥੇਬੰਦੀ ਬਾਬਾ ਧੱਕੜ ਸਿੰਘ, ਬਾਬਾ ਪ੍ਰਗਟ ਸਿੰਘ ਸਿੰਘ ਜੀ ਹੋਰਾਂ ਨੇ ਗੱਲਬਾਤ ਕੀਤੀ ਹੈਗੀ ਹੈ। ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਬਾਬਾ ਜੀ ਨੇ ਗੱਲਬਾਤ ਦੱਸੀ ਵੀ ਘੋੜਿਆਂ ਨੂੰ ਦਾਣਾ ਪਾਣੀ ਤੇ ਜਿਹੜੀ ਜਥੇਬੰਦੀ ਹੈਗੀ ਹੈ ਜਾਂ ਸੰਗਤਾਂ ਹੈਗੀਆਂ ਨੇ, ਇਹਨਾਂ ਨੂੰ ਰਾਸ਼ਨ ਪਾਣੀ ਨਹੀਂ ਦਿੱਤਾ ਜਾ ਰਿਹਾ। ਸੋ ਬੇਨਤੀ ਕੀਤੀ ਹੈ ਸੰਗਤਾਂ ਨੂੰ, ਸੋ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਬਾਬਾ ਜੀ, ਆਪ ਜੀ ਦਾ ਧੰਨਵਾਦ।
ਵਿਜੇ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ ਕਾੜੇ ਛੱਡ ਦਿਓ।
ਜੈਕਾਰਾ ਜਾਵੇ ਸਿੰਘਾਂ ਸਿੱਧਾਂ ਦੇ ਮਨ ਨੂੰ ਭਾਵੇ। ਸਤਿ
ਸਤਿ ਸ੍ਰੀ ਅਕਾਲ।
ਕਰਾ ਕੇ ਜਾਵੇ ਬਾਬਾ ਹਨੂਮਾਨ singh ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਇੱਕ ਕਰਾ ਕੇ ਜਾਵੇ ਬਾਬਾ ਧੱਕੜ singh ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਨਿਹਾਲ ਹੋ ਜਾਵੇ ਮਾਤਾ ਸਾਹਿਬ ਦੇ ਮਨ ਨੂੰ ਭਾਵੇ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।